ਬਿਲਾਵਲ ਮਹੱਲਾ ਪੰਜਵਾ। ਜਿਸ ਊਪਰ ਹੋਵਤ ਦਇਆਲ,
ਜਿਨ੍ਹਾਂ ਦੇ ਉੱਤੇ ਸਾਧ ਸੰਗਤ ਜੀ ਵਾਹਿਗੁਰੂ ਦਿਆਲੂ ਹੁੰਦਾ, ਕਿਰਪਾਲੂ ਹੁੰਦਾ ਹੈ,
ਹਰ ਸਿਮਰਤ ਕਾਟੈ ਸੋ ਕਾਲ।
ਉਹ ਹਰੀ ਦਾ Simran ਭਜਨ ਕਰਨ ਵਾਲਾ ਕਾਲ ਨੂੰ ਵੀ ਮੇਟ ਲੈਂਦਾ ਹੈ। ਕਾਲ ਵੀ ਉਹਨਾਂ ਤੇ ਪਹੁੰਚ ਨਹੀਂ ਸਕਦਾ। ਕਾਲ ਇੱਕ ਤਾਂ ਸਾਧ ਸੰਗਤ ਜੀ ਜਿਹੜਾ ਸਮੇਂ ਵਿੱਚ ਕੋਈ ਸਮਾਂ ਨਾ ਲੱਗਣਾ, ਕਾਲ ਪੈ ਜਾਣਾ, ਇੱਕ ਮਿਰਤੂ ਦਾ ਸਮਾਂ ਕਾਲ ਹੈ ਜਿਹੜਾ, ਉਹਨਾਂ ਨੂੰ ਸਾਰਿਆਂ ਨੂੰ ਕੱਟ ਲੈਂਦਾ, ਮੇਟ ਲੈਂਦਾ ਹੈ।
ਰਹਾਉ। ਸਾਧ ਸੰਗ ਭਜੀਐ ਗੋਪਾਲ,
ਸਾਧ ਸੰਗਤ ਮਿਲ ਕਰਕੇ ਗੋਪਾਲ ਪ੍ਰਿਥਵੀ ਦੇ ਪਾਲਕ Simran ਪਰਮੇਸ਼ਰ ਦਾ ਭਜਨ ਕਰੀਏ।
ਗੁਣ ਗਾਵਤ ਤੂਟੈ ਜਮ ਜਾਲ।
ਹੇ ਭਾਈ, ਮਹਾਰਾਜ ਦੇ ਗੁਣ ਗਾਉਣੇ ਕਰਕੇ ਜਮਾਂ ਦੇ ਜਾਲੇ ਵੀ ਟੁੱਟ ਜਾਂਦੇ ਹੈ, ਜੰਮਣ ਮਰਨ ਰੂਪ ਜਾਲ ਬੰਧਨ ਵੀ ਟੁੱਟ ਜਾਂਦਾ ਹੈ।
ਆਪੇ ਸਤਿਗੁਰ ਆਪੇ ਪ੍ਰਤਪਾਲ,
ਜਮਾਨੇ ਦਾ ਜਾਲ ਵੀ ਨਹੀਂ ਪਹੁੰਚਦਾ ਉਹਨਾਂ ਦੇ ਤਾਈਂ, ਟੁੱਟ ਜਾਂਦਾ ਹੈ। ਆਪ ਹੀ ਆਪੇ ਆਪ ਸਤਿਗੁਰੂ ਹੈ, ਆਪ ਹੀ ਈਸ਼ਰ ਰੂਪ ਹੋ ਕੇ ਸਾਰਿਆਂ ਦੇ ਪ੍ਰਤੀ ਤਾਈਂ ਪਾਲਣਾ ਕਰਨ ਵਾਲਾ ਹੈ।
ਨਾਨਕ ਜਾਚੈ ਸਾਧ ਰਵਾਲ।
ਸਤਿਗੁਰੂ ਜੀ ਕਹਿੰਦੇ, ਹੇ ਮਹਾਰਾਜ, ਜਾਚਦੇ ਹਾਂ ਤੇਰੇ ਜਿਹੜੇ ਸਾਧ ਸ੍ਰੇਸ਼ਟ ਮਹਾਂਪੁਰਖ ਹੈ, ਉਹਨਾਂ ਦੀ ਰਵਾਲ ਧੂੜ ਮੇਲੇ ਪ੍ਰਾਪਤ ਹੋਵੇ, ਕਿਣਕਾ ਮਾਤਰ ਸਰਧਾ ਬਖਸ਼ੋ।
ਬਿਲਾਵਲ ਮਹੱਲਾ ਪੰਜਵਾ। ਮਨ ਮਹਿ ਸਿੰਚੋ ਹਰ ਹਰ ਨਾਮ,
ਹੇ ਭਾਈ, ਮਨ ਦੇ ਅੰਦਰ ਸਾਧ ਸੰਗਤ ਰੂਪੀ ਕੂਪ ਵਿੱਚੋਂ ਸਰਵਣ ਮਨਨ ਧਿਆਸਨ ਰੂਪੀ ਹਲਟ ਜੋੜ ਕੇ ਤੇ ਇਸ ਦੇ ਵਿੱਚ ਸਾਧ ਸੰਗਤ ਜੀ ਮਨ ਦੇ ਅੰਦਰ ਕਿਆਰਾ ਬਣਾ ਕੇ ਵਿਰਾਗ ਹੋਏ ਖੜ ਸੰਮਤੀ ਮੋਖ ਇੱਛਾ ਦਾ, ਇਸ ਪ੍ਰਕਾਰ ਵਿਵੇਕੀ ਹੋ ਕਰਕੇ ਹਰੀ ਦੇ ਨਾਮ ਦੇ ਤਾਈਂ ਸਿੰਜਣਾ ਕਰੋ।
ਅਨਦਿਨ Kirtan ਹਰ ਗੁਣ ਗਾਮ।
ਜਿਹੜਾ ਰਾਤ ਦਿਨ ਹਰੀ ਦਾ Kirtan ਕਰਨਾ ਹੈ, ਹਰੀ ਦੇ ਗੁਣਾਂ ਦਾ ਗਾਮ ਨਗਰ ਬਣਾ ਦਿਓ ਆਪਣੇ ਸਰੀਰ ਨੂੰ, ਹਰੀ ਦੇ ਗੁਣਾਂ ਨੂੰ ਗਾਉਣ ਵਾਲੇ ਬਣੋ।
ਐਸੀ ਪ੍ਰੀਤ ਕਰੋ ਮਨ ਮੇਰੇ,
ਆਪਣੇ ਮਨ ਨੂੰ ਸਿੱਖਿਆ ਦਿਓ, ਹੇ ਮੇਰੇ ਪਿਆਰੇ ਮਨਾ, ਅਹੀ ਜੀ ਮਹਾਰਾਜ ਦੇ ਨਾਲ ਪ੍ਰੀਤੀ ਕਰ।
ਆਠ ਪਹਿਰ ਪ੍ਰਭ ਜਾਨੋ ਨੇਰੇ।
ਅੱਠੇ ਪਹਿਰ ਵਾਹਿਗੁਰੂ ਸਮਰੱਥ ਨੂੰ ਆਪ ਨੇੜੇ ਅਤਿਅੰਤ ਨਜ਼ਦੀਕ ਸਮਝਿਆ ਕਰ, ਘਟ ਘਟ ਦੇ ਅੰਦਰ ਦੀ ਜਾਣਨ ਵਾਲਾ ਪ੍ਰਕਾਸ਼ ਦਾ ਰੂਪ।
ਰਹਾਉ। ਕਹੋ ਨਾਨਕ ਜਾ ਕੇ ਨਿਰਮਲ ਭਾਗ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ, ਭਾਈ ਜਿਨ੍ਹਾਂ ਦੇ ਨਿਰਮਲ ਉੱਜਲ ਕਰਮ ਹਨ, ਨਿਸ਼ਕਾਮ ਕਰਮਾਂ ਵਾਲੇ ਪੁਰਖ ਹਨ ਜੋ,
ਹਰ ਚਰਨੀ ਤਾ ਕਾ ਮਨ ਲਾਗ।
ਉਹਨਾਂ ਦਾ ਮਹਾਰਾਜ ਦੇ ਚਰਨਾਂ ਕਮਲਾਂ 'ਚ ਸਾਧ ਸੰਗਤ ਜੀ ਮਨ ਲੱਗ ਜਾਂਦਾ, ਜੁੜ ਜਾਂਦਾ ਹੈ।
ਬਿਲਾਵਲ ਮਹੱਲਾ ਪੰਜਵਾ। ਰੋਗ ਗਿਆ ਪ੍ਰਭ ਆਪ ਗਵਾਇਆ,
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਤਾਪ ਦੀ ਬਿਮਾਰੀ ਹੋ ਗਈ ਸੀ। ਉਹ ਤਾਪ ਗੁਰੂ ਸਾਹਿਬ ਜੀ ਨੇ ਸਤਿਨਾਮ ਦਾ ਜਾਪ ਕਰਕੇ ਹੱਥ ਫੇਰ ਕੇ ਗੁਰੂ ਸਾਹਿਬ ਦਾ ਰੋਗ ਮੇਟ ਦਿੱਤਾ। ਜਿਸ ਵੇਲੇ ਮਹਾਰਾਜ ਦਾ ਤਾਪ ਰੂਪੀ ਰੋਗ ਮਿਟ ਗਿਆ, ਸਿੱਖਾਂ ਨੂੰ ਪੁੱਛਿਆ, ਮਹਾਰਾਜ ਧੁਰ ਕੀ ਬਾਣੀ ਦਾ ਉੱਤਰ ਦਿੰਦੇ ਹਨ।
ਰੋਗ ਗਿਆ ਪ੍ਰਭ ਆਪ ਗਵਾਇਆ।
ਹੇ ਗੁਰਸਿੱਖੋ, ਰੋਗ ਗੁਰੂ ਹਰਗੋਬਿੰਦ ਸਾਹਿਬ ਦਾ ਚਲਿਆ ਗਿਆ ਤਾਪ ਦਾ, ਪ੍ਰਭੂ ਅਕਾਲ ਪੁਰਖ ਨੇ ਆਪ ਗਵਾ ਦਿੱਤਾ ਹੈ। ਇਸੇ ਪ੍ਰਕਾਰ ਰੋਗ ਗਿਆ, ਹਉਮੈ ਦਾ ਰੋਗ ਸਿੱਖਾਂ ਦਾ ਚਲਿਆ ਗਿਆ ਹੈ, ਅਗਿਆਨ ਦਾ ਰੋਗ ਸਿੱਖਾਂ ਦਾ ਚਲਿਆ ਗਿਆ ਹੈ, ਪ੍ਰਭੂ ਨੇ ਆਪ ਕਿਰਪਾ ਕਰਕੇ ਮੇਟ ਦਿੱਤਾ ਹੈ ਸਮਰੱਥ ਨੇ।
ਨੀਂਦ ਪਈ ਸੁਖ ਸਹਿਜ ਘਰ ਆਇਆ।
ਗੁਰੂ ਹਰਗੋਬਿੰਦ ਸਾਹਿਬ ਦੀ ਅੱਖ ਨਹੀਂ ਸੀ ਲੱਗਦੀ, ਕਹਿੰਦੇ ਹੁਣ ਨੀਂਦ ਵੀ ਪੈ ਗਈ ਹੈ, ਸਹਿਜੇ ਸੁੱਖ ਦੇ ਘਰ ਵਿੱਚ ਆ ਗਏ ਹਨ। ਐਵੇਂ ਨੀਂਦ ਸ਼ਾਂਤੀ ਰੂਪ ਨੀਂਦ ਪ੍ਰਾਪਤ ਹੋ ਗਈ ਹੈ, ਨੀਂਦ ਨਿਰਵਿਕਲਪ ਸਮਾਧੀ ਰੂਪ ਜਗਿਆਸੂਆਂ ਦੀ ਹੋ ਗਈ ਹੈ। ਸਹਿਜ ਸੁਖ ਰੂਪ ਬ੍ਰਹਮ ਜੋ ਹੈ ਉਹਨਾਂ ਦੇ ਘਰ ਹਿਰਦੇ 'ਚ ਆ ਗਿਆ ਹੈ, ਪ੍ਰਤੱਖ ਹੋ ਗਿਆ ਹੈ।
ਰਹਾਉ ਰਜ ਰਜ ਭੋਜਨ ਖਾਵੋ ਮੇਰੇ ਭਾਈ।
ਹੇ ਮੇਰੇ ਭਰਾਵੋ, ਰੱਜ ਰੱਜ ਕੇ ਬ੍ਰਹਮ ਗਿਆਨ ਰੂਪੀ ਭੋਜਨ, ਅੰਮ੍ਰਿਤ ਨਾਮ ਰੂਪੀ ਖੁਰਾਕ ਨੂੰ ਖਾਣਾ ਕਰੋ।
ਅੰਮ੍ਰਿਤ ਨਾਮ ਰਿਦ ਮਾਹਿ ਧਿਆਈ।
ਤੇ ਬਾਕੀ ਦੇ ਭੋਜਨ ਬਾਬਤਿਓਂ ਕਿਹਾ, ਸੇਵ ਕੀਤੀ ਸੰਤੋਖੀ ਜਿਨੀ ਸੱਚੋ ਸੱਚ ਧਿਆਇਆ, ਉਹਨੇ ਮੰਦੇ ਪੈਰ ਨ ਰੱਖਿਓ ਕਰ ਸੁਕਰ ਧਰਮ ਕਮਾਇਆ। ਉਹਨੇ ਦੁਨੀਆ ਤੋੜੇ ਬੰਧਨਾਂ ਨੂੰ ਪਾਣੀ ਥੋੜਾ ਖਾਇਆ, ਬਹੁਤਾ ਖਾਣ ਨਾਲ ਇਹ ਜਾਂ ਨਾ ਹੋਵੇ ਪੇਟ ਭਰਿਓ ਪਸ਼ੂਆ ਜਿਉ ਸੋਇਓ, ਮਨੁੱਖ ਜਨਮ ਹੈ ਹਾਰਿਓ। ਐਸਾ ਖਾਣਾ ਜਿਹੜਾ ਸਾਹ ਆਉਣ ਜੋਗਾ ਵੀ ਰਹਿ ਜੇ, ਜੇ ਸਾਹ ਹੀ ਔਖੇ ਹੋ ਕੇ ਨਿਕਲ ਖਾਣੇ ਨਾਲ ਆਉਣੇ ਆ ਤੇ ਉਹ ਖਾਣੇ ਦਾ ਕੀ ਫਾਇਦਾ ਹੈ? ਉਸ ਖਾਣੇ ਨੂੰ ਤਾਂ ਮਾਰਨ ਕੇ ਧਿਰਕ ਧਿਰਕ ਖਾਇਆ, ਧਿਰਕ ਧਿਰਕ ਸੋਇਆ ਕਿਹਾ ਹੈ। ਇਸ ਕਰਕੇ ਤਿਨਕਾ ਖਾਧਾ ਮਾਇਆ ਸਭ ਪਵਿੱਤ ਹੈ, ਜੋ ਹਰ ਨਾਮ ਹਰ ਰਾਤੇ। ਇਸ ਕਰਕੇ ਮਹਾਰਾਜ ਕਹਿੰਦੇ ਰੱਜ ਰੱਜ ਕੇ ਤ੍ਰਿਪਤ ਹੋ ਹੋ ਕੇ ਨਾਮ ਕਰਕੇ, ਤ੍ਰਿਪਤ ਹੋ ਕੇ ਬ੍ਰਹਮ ਗਿਆਨ ਕਰਕੇ ਇਹ ਭੋਜਨ ਹੈ ਗਿਆਨ ਰੂਪੀ ਖਾਣਾ ਕਰੋ ਹੈ ਮੇਰੇ ਭਰਾਵੋ।
ਅੰਮ੍ਰਿਤ ਨਾਮ ਰਿਦ ਮਾਹਿ ਧਿਆਈ।
ਆਪ ਹੀ ਕਹਿ ਰਹੇ ਅੰਮ੍ਰਿਤ ਨਾਮ ਨੂੰ ਹਿਰਦੇ 'ਚ ਧਿਆਉਣਾ ਜਿਹੜਾ, ਇਹ ਰੱਜ ਰੱਜ ਕੇ ਭੋਜਨ ਖਾਣਾ ਕਰੋ ਹੇ ਮੇਰੇ ਭਰਾਵੋ।
ਨਾਨਕ ਗੁਰ ਪੂਰੇ ਸਰਨਾਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਪੂਰਨ ਸਤਿਗੁਰਾਂ ਦੀ ਸ਼ਰਨ ਲਈਏ,
ਜਿਨ ਆਪਣੇ ਨਾਮ ਕੀ ਪੈਜ ਰਖਾਈ।
ਜਿਨ੍ਹਾਂ ਨੇ ਆਪ ਦੀ ਸ਼ਰਨ ਪਿਆਂ ਦੀ ਨਾਮ ਦੀ ਲਾਜ ਉਹਨਾਂ ਦੀ ਪ੍ਰਤੱਗਿਆ ਸਿੱਖਾਂ ਦੀ ਰੱਖਣਾ ਕੀਤੀ ਹੈ।
ਬਿਲਾਵਲ ਮਹੱਲਾ ਪੰਜਵਾ। ਸਤਿਗੁਰ ਕਰ ਦੀਨੇ ਆਸਥਰ ਘਰ ਬਾਰ।
ਇਹ ਅੰਮ੍ਰਿਤਸਰ ਸਾਹਿਬ ਦੀ ਜਦੋਂ ਆਬਾਦੀ ਹੋਈ ਹੈ ਸਾਧ ਸੰਗਤ ਜੀ, ਉਸ ਵੇਲੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਇਹ ਪਵਿੱਤਰ ਸ਼ਬਦ ਉਚਾਰਨ ਕੀਤਾ ਹੈ।
ਸਤਿਗੁਰ ਕਰ ਦੀਨੇ ਆਸਥਰ ਘਰ ਬਾਰ।
ਹੇ ਭਾਈ, ਸਤਿਗੁਰੂ ਮਹਾਰਾਜ ਨੇ ਇਸ ਕਰ ਦਿੱਤੇ ਗੁਰੂ ਕੇ ਮਹਿਲ ਤੇ ਘਰ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਬਾਹਰ ਬੂਹੇ ਦਰਸ਼ਨ ਡਿਊਟੀ ਆਦਿਕ ਸਾਰਿਆਂ ਸਥਾਨਾਂ ਨੂੰ ਮਹਾਰਾਜ ਨੇ ਕਾਇਮ ਕੀਤਾ, ਸਥਿਤ ਕੀਤਾ ਹੈ।
ਰਹਾਉ। ਜੋ ਜੋ ਨਿੰਦ ਕਰੈ ਇਨ ਗ੍ਰਹਿਣ ਕੀ,
ਜਿਹੜਾ ਕੋਈ ਗੁਰੂ ਕੇ ਮਹਿਲਾਂ ਦੀ, ਗੁਰੂ ਸਾਹਿਬ ਦੇ ਦਰਬਾਰ ਦੀ ਨਿੰਦਿਆ ਕਰੇਗਾ,
ਤਿਸ ਆਗੈ ਹੀ ਮਾਰੈ ਕਰਤਾਰ।
ਉਹਨਾਂ ਨੂੰ ਪਹਿਲਾਂ ਹੀ ਭਾਈ ਕਰਤਾਰ ਉਹਨਾਂ ਦੀ ਉਮਰ ਤੋਂ ਨਾਸ਼ ਕਰ ਦੇਵੇਗਾ, ਮਾਰੇਗਾ ਐਸੇ ਪੁਰਖਾਂ
ਨੂੰ।
ਨਾਨਕ ਦਾਸ ਤਾ ਕੀ ਸਰਣਾਈ।
ਸਤਿਗੁਰੂ ਜੀ ਕਹਿੰਦੇ ਨੇ ਉਸ ਵਾਹਿਗੁਰੂ ਦੀ ਸ਼ਰਨ ਪਏ ਹਾਂ
ਜਾ ਕੋ ਸ਼ਬਦ ਅਖੰਡ ਅਪਾਰ।
ਜਿਸ ਦਾ ਇਹ ਸ਼ਬਦ ਉਪਦੇਸ਼ ਖੰਡਨ ਤੋਂ ਰਹਿਤ ਹੈ, ਅਪਾਰ ਦੀ ਪ੍ਰਾਪਤੀ ਵਾਲਾ ਹੈ। ਇਸੇ ਪ੍ਰਕਾਰ
ਸਤਿਗੁਰ ਕਰ ਦੀਨੇ ਆਸਰ ਘਰ ਬਾਰ।
ਸਤਿਗੁਰੂ ਸਾਹਿਬ ਜੀ ਨੇ ਗ੍ਰਸਤ ਦੇ ਵਿੱਚ ਰੱਖ ਕੇ ਗੁਰਸਿੱਖਾਂ ਨੂੰ ਉਪਰਾਮ ਰੱਖਿਆ, ਘਰਾਂ ਵਿੱਚ ਬਾਰਾਂ ਵਿੱਚ ਸਥਿਤ ਕਰ ਦਿੱਤੇ ਹੈ ਸਤਿਗੁਰੂ ਜੀ ਨੇ। ਗ੍ਰਸਤ ਦੇ ਸਮੇਤ ਹੋ ਕਰਕੇ ਗ੍ਰਹਿ ਮੈਂ ਸਦਾ ਹਰ ਜਨ ਉਦਾਸੀ, ਗ੍ਰਸਤ ਵਿੱਚ ਰਹਿ ਕੇ ਹਰੀ ਦੇ ਜਨ ਉਪਰਾਮ ਰਹਿੰਦੇ ਹੈ। ਪਰਿਵਾਰ ਵਿੱਚ ਰਹਿੰਦੇ ਹੋਏ ਜਿਵੇਂ ਕੌਲ ਪਾਣੀ 'ਚ ਰਹਿੰਦਾ ਐ ਨਿਰਲੇਪ ਰਹਿੰਦੇ ਲਿਵ ਦੇ ਆਸਰੇ, ਐਸੇ ਜਿਹੜੇ ਗੁਰਸਿੱਖ ਹੈ ਉਹਨਾਂ ਨੂੰ ਸਤਿਗੁਰੂ ਸਾਹਿਬ ਜੀ ਨੇ ਘਰਾਂ ਬਾਰਾਂ 'ਚ ਵੀ ਸਥਿਤ ਕਰ ਦਿੱਤਾ ਹੈ, ਉਜਾੜਿਆ ਨਹੀਂ ਹੈ ਉਹਨਾਂ ਨੂੰ ਸੱਚੇ ਪਾਤਸ਼ਾਹ ਜੀ ਨੇ। ਇਸੇ ਪ੍ਰਕਾਰ ਸਤਿਗੁਰੂ ਜੀ ਨੇ ਕਰ ਦਿੱਤੇ ਹੈ ਇਸ ਸਿੱਖ ਘਰ ਸਰੂਪ ਵਿੱਚ ਤੇ ਬਾਹਰ ਗਿਆਨ ਵਿੱਚ, ਗਿਆਨ ਰੂਪੀ ਦਰਵਾਜ਼ੇ ਵਿੱਚ ਵੀ ਸਥਿਤ ਕਰਤੇ ਹੈ ਤੇ ਸਰੂਪ ਰੂਪੀ ਘਰ 'ਚ ਵੀ ਉਹ ਸਥਿਤ ਕਰ ਦਿੱਤੇ ਹੈ। ਉਹਨਾਂ ਦੇ ਘਰ ਅੰਤःਕਰਨ ਦੇ ਅੰਦਰ ਵੀ ਤੇ ਬਾਹਰ ਵਿੱਚ ਵੀ ਸਥਿਤ ਰੂਪ ਬ੍ਰਹਮ ਹੈ ਤੇ ਉਹਨਾਂ ਦੇ ਬਾਹਰ ਇੰਦਰੀਆਂ ਵਿੱਚ ਵੀ ਘਰ ਕਰਨ ਵਾਲਾ ਪਰਮੇਸ਼ਵਰ ਆਪ ਹੀ ਨਿਵਾਸ ਕਰਦਾ ਪ੍ਰਕਾਸ਼ ਦਾ।
ਰਹਾਉ। ਜੋ ਜੋ ਨਿੰਦ ਕਰੈ ਇਨ ਗ੍ਰਹਿਣ ਕੀ,
ਜਿਹੜੇ ਜਿਹੜੇ ਗ੍ਰਸਤੀ ਇਹੋ ਜਿਹੇ ਗੁਰਮੁਖਾਂ ਨੂੰ ਬੰਦਗੀ ਕਰਨ ਵਾਲੇ, ਜਿਹੜਾ ਉਹਨਾਂ ਦੀ ਨਿੰਦਿਆ ਕਰੇਗਾ
ਤਿਸ ਆਗੈ ਹੀ ਮਾਰੈ ਕਰਤਾਰ।
ਉਹਨਾਂ ਨੂੰ ਕਰਤਾਰ ਪਹਿਲਾਂ ਹੀ ਉਹਨਾਂ ਦੀ ਮਾਰ ਤੋਂ ਐਸੀ ਮਾਰ ਪਾਵੇਗਾ, ਉਹਨਾਂ ਦਾ ਮਰਨਾ ਹੀ ਹੋਵੇਗਾ। ਇਸੇ ਪ੍ਰਕਾਰ ਗ੍ਰਹਿ ਜਿਹੜੇ ਘਰ ਹੈ ਭਗਤਾਂ ਦੇ, ਜਿਵੇਂ Gurbani 'ਚ ਭਗਤਾਂ ਦੀ ਬਾਣੀ ਹੈ, ਜਿਵੇਂ ਗੁਰੂ ਸਾਹਿਬ ਦੇ ਮਹਿਲ ਹਨ, ਇਸ ਪ੍ਰਕਾਰ ਜਿਹੜਾ ਇਹਨਾਂ ਦੀ ਨਿੰਦਿਆ ਕਰੇਗਾ ਬਾਣੀ ਦੇ ਵਿੱਚ ਜਿਨ੍ਹਾਂ ਦੇ ਘਰ ਹਨ, ਉਹਨਾਂ ਨੂੰ ਕਰਤਾਰ ਅੱਗੇ ਵੀ ਮਾਰ ਪਾਵੇਗਾ ਪਰਲੋਕ ਵਿੱਚ ਵੀ। ਜੋ ਜੋ ਨਿੰਦ ਕਰੈ ਗ੍ਰਹਿਣ ਕੀ, ਜਿਨ੍ਹਾਂ ਨੇ ਗ੍ਰਹਿਣ ਕੀਤਾ ਗੁਰੂ ਸਾਹਿਬ ਦਾ ਉਪਦੇਸ਼, ਐਸੇ ਗ੍ਰਹਿਣ ਕਰਨ ਵਾਲੇ ਅਧਿਕਾਰੀਆਂ ਦੀ ਜਿਹੜਾ ਨਿੰਦਿਆ ਕਰੇਗਾ, ਜਿਨ੍ਹਾਂ ਬ੍ਰਹਮ ਗਿਆਨ ਨੂੰ ਗ੍ਰਹਿਣ ਕੀਤਾ ਹੋਇਆ ਹੈ, ਜਿਹੜਾ ਇਹੋ ਜਿਹੇ ਦੀ ਨਿੰਦਿਆ ਕਰੇਗਾ ਉਹਨੂੰ ਕਰਤਾਰ ਅੱਗੇ ਹੀ ਉਹਨਾਂ ਤੋਂ ਮੌਤ ਪਾਵੇਗਾ, ਮਾਰ ਪਾਵੇਗਾ।
ਨਾਨਕ ਦਾਸ ਤਾ ਕੀ ਸਰਣਾਈ।
ਗੁਰੂ ਸਾਹਿਬ ਜੀ ਕਹਿੰਦੇ ਦਾਸਾ ਭਾਵ ਧਾਰ ਕੇ ਤੁਸ ਪਰਮੇਸ਼ਰ ਦੀ ਸ਼ਰਨ ਲਓ,
ਜਾ ਕੋ ਸ਼ਬਦ ਅਖੰਡ ਅਪਾਰ।
ਜਿਸ ਦਾ ਸ਼ਬਦ ਭਾਈ ਖੰਡਨ ਤੋਂ ਰਹਿਤ ਹੈ, ਅਪਾਰ ਪਾਰਾਵਾਰ ਤੋਂ ਰਹਿਤ ਹੈ, ਜਾਂ ਕੋ ਜਿਨ੍ਹਾਂ ਦਾ ਉਪਦੇਸ਼ ਅਖੰਡ ਸਰੂਪ ਦੀ ਪ੍ਰਾਪਤੀ ਕਰਾਉਣ ਵਾਲਾ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਪਰੇ ਕਰਨ ਵਾਲਾ ਹੈ।
ਬਿਲਾਵਲ ਮਹੱਲਾ ਪੰਜਵਾ। ਤਾਪ ਸੰਤਾਪ ਸਗਲੇ ਗਏ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਦੀ ਰੱਖਿਆ ਦਾ ਸ਼ਬਦ ਸਿੱਖਾਂ ਦੇ ਪੁੱਛਣ ਤੋਂ ਕਹਿੰਦੇ ਹਨ, ਹੇ ਗੁਰਸਿੱਖੋ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਤਾਪ ਆਦਿਕ ਸੰਤਾਪ ਜਿਹੜੇ ਦੁੱਖ ਸਨ ਸੀਤਲਾ ਆਦਿਕ ਨਿਕਲਣ ਦੇ ਸਾਰੇ ਚਲੇ ਗਏ।
ਬਿਨਸੇ ਤੇ ਰੋਗ।
ਜਿਹੜੇ ਰੋਗ ਆਦਿਕ ਸਨ ਉਹ ਵੀ ਸਾਰੇ ਨਾਸ ਹੋ ਗਏ।
ਪਾਰ ਬ੍ਰਹਮ ਤੂੰ ਬਖਸ਼ਿਆ।
ਗੁਰੂ ਹਰਗੋਬਿੰਦ ਸਾਹਿਬ ਨੂੰ ਕਹਿੰਦੇ ਨੇ ਤੈਨੂੰ ਪਾਰ ਬ੍ਰਹਮ ਅਕਾਲ ਪੁਰਖ ਨੇ ਗੁਰੂ ਹਰਗੋਬਿੰਦ ਸਾਹਿਬ ਬਖਸ਼ ਲਿਆ ਹੈ।
ਸੰਤਨ ਰਸ ਭੋਗ।
ਸੰਤਾਂ ਜਨਾਂ ਦੇ ਨਾਲ ਮਿਲ ਕੇ ਪਰਮੇਸ਼ਰ ਦੇ ਨਾਮ ਰਸ ਨੂੰ ਮਾਣਨਾ ਕਰੋ ਆਪ।
ਰਹਾਉ ਸਰਬ ਸੁਖਾਂ ਤੇਰੀ ਮੰਡਲੀ।
ਤੁਹਾਡੀ ਮੰਡਲੀ ਜਿਹੜੀ ਸੰਗਤ ਹੋਊਗੀ ਗੁਰੂ ਹਰਗੋਬਿੰਦ ਸਾਹਿਬ ਜੀ ਫੌਜ ਹੋਵੇਗੀ ਜਿਹੜੀ, ਉਹਨੂੰ ਵੀ ਸਾਰੇ ਸੁਖੀ ਹੋਣਗੇ।
ਤੇਰਾ ਮਨ ਤਨ ਆਰੋਗ।
ਤੁਹਾਡਾ ਮਨ ਤੇ ਤਨ ਵੀ ਹੰਕਾਰ ਤੋਂ ਅਗਿਆਨ ਤੋਂ ਅਰੋਗ ਰਹੇਗਾ, ਤੁਹਾਨੂੰ ਕੋਈ ਵਿਕਾਰ ਰੂਪੀ ਰੋਗ ਨਹੀਂ ਪਹੁੰਚੇਗਾ। ਜਿਸ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਜਹਾਂਗੀਰ ਬਾਦਸ਼ਾਹ ਦੀਆਂ ਬੇਗਮਾਂ ਲੁਹਾਉਣਾ ਚਾਹੁੰਦੀਆਂ ਸਨ, ਫਿਰ ਸਤਿਗੁਰੂ ਵੀ ਉਸੇ ਤਰ੍ਹਾਂ ਸੰਗ ਰਹੇ, ਹਾਰ ਗਈਆਂ ਆਪਣੇ ਆਪ ਭਾਵ ਕਰਕੇ, ਅੰਤ ਨੂੰ ਹਾਰ ਕੇ ਮਨ ਨੂੰ ਰਾਜੇ ਨੂੰ ਜਾ ਕੇ ਦੱਸਿਆ ਇਹ ਤੇਰਾ ਪੀਰ ਸੱਚਾ ਹੈ, ਇਹ ਕਿਸੇ ਪ੍ਰਕਾਰ ਸਾਥੋਂ ਡੋਲਦਾ ਨਹੀਂ, ਸਾਡੇ ਮਨ ਡੋਲ ਗਏ ਪਰ ਆਪ ਅਚਲ ਸਵੇਰ ਵਾਂਗੂ ਰਹੇ ਹੈ। ਇਉਂ ਗੁਰੂ ਮਹਾਰਾਜ ਸਾਹਿਬ ਨੂੰ ਕਹਿੰਦੇ ਨੇ ਮਹਾਰਾਜ ਤੁਹਾਡਾ ਮਨ ਤੇ ਤਨ ਵੀ ਅਰੋਗ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਕੋਈ ਰੋਗ ਨਹੀਂ ਹੈ ਆਪ ਨੂੰ।
ਗੁਣ ਗਾਵੋ ਨਿਤ ਰਾਮ ਕੇ।
ਪਰਮੇਸ਼ਰ ਦੇ ਗੁਣ ਨਿਤ ਗਾਇਆ ਕਰੋ ਸੰਗਤਾਂ ਨੂੰ ਮਿਲਾ ਕੇ, ਇਹੋ ਹੀ ਦਵਾਈ ਲਾਇਕ ਹੈ ਮਹਾਰਾਜ ਆਪ ਦੇ।
ਇਹ ਅਵਖਦ ਜੋਗ। ਆਏ ਬਸੋ ਘਰ ਦੇਸ ਮਹਿ।
ਆਓ ਹੁਣ ਇਸੇ ਘਰ ਵਿੱਚ ਦੇਸ ਮਾਝੇ ਦੇ ਵਿੱਚ ਆ ਕੇ ਮੌ ਨਗਰ ਤੋਂ ਬਸੋ।
ਇਹ ਭਲੇ ਸੰਜੋਗ।
ਇਹ ਬੜਾ ਸੋਹਣਾ ਸੰਜੋਗ ਸਮਾਂ ਮਿਲਿਆ ਹੈ, ਆ ਕੇ ਆਰਾਮ ਕਰੋ ਇੱਥੇ।
ਨਾਨਕ ਪ੍ਰਭ ਸੋ ਪ੍ਰਸੰਨ ਭਏ।
ਇਸੇ ਪ੍ਰਕਾਰ ਸਾਧ ਸੰਗਤ ਜੀ ਅਧਿਕਾਰੀ ਨੂੰ ਮਹਾਰਾਜ ਸਾਹਿਬ ਕਹਿੰਦੇ ਹਨ,
ਤਾਪ ਸੰਤਾਪ ਸਗਲੇ ਗਏ।
ਹੇ ਗੁਰਸਿੱਖ, ਜਿਹੜਾ ਆਧੀ ਵਿਆਧੀ ਉਪਾਧੀ ਰੂਪ ਤਾਪ ਹੈ ਤੇ ਜਿਹੜਾ ਨਾਮ ਪਦਾਰਥ ਦੀ ਪ੍ਰਾਪਤੀ ਦਾ ਸੰਤਾਪ ਦੁੱਖ ਹੈ, ਉਹ ਸਾਰੇ ਤੇਰੇ ਪ੍ਰੇਮੀਆਂ ਚਲੇ ਗਏ ਹਨ।
ਬਿਨਸੇ ਤੇ ਰੋਗ।
ਅਤੇ ਤੇਰੇ ਰੋਗ ਹੰਕਾਰ ਆਦਿਕ ਗਿਆਨ ਆਦਿਕ ਵੀ ਜਿਹੜੇ ਤੈਨੂੰ ਤਿੰਨਾਂ ਗੁਣਾਂ 'ਚ ਭਰਮਾਉਣ ਵਾਲੇ ਸੀ, ਉਹ ਵੀ ਨਾਸ ਹੋ ਗਏ।
ਪਾਰ ਬ੍ਰਹਮ ਤੂੰ ਬਖਸ਼ਿਆ।
ਹੇ ਅਧਿਕਾਰੀਆ, ਤੂੰ ਪਾਰਬ੍ਰਹਮ ਵਾਹਿਗੁਰੂ ਨੇ ਬਖਸ਼ ਲਿਆ ਹੈ।
ਸੰਤਨ ਰਸ ਭੋਗ।
ਸੰਤਾਂ ਜਨਾਂ ਦੀ ਸੰਗ 'ਚ ਮਿਲ ਕੇ ਪ੍ਰੇਮ ਰਸ ਦੇ ਆਨੰਦ ਨੂੰ ਮਾਣਨਾ ਕਰ।
ਰਹਾਉ ਸਰਬ ਸੁਖਾਂ ਤੇਰੀ ਮੰਡਲੀ।
ਤੇਰੀ ਮੰਡਲੀ ਜਿਹੜੀ ਸਾਧ ਸੰਗਤ ਹੈ, ਤੇਰੀ ਮੰਡਲੀ ਸੁਭ ਗੁਣਾਂ ਦੀ ਜਿਹੜੀ ਤੇਰੀ ਮੰਡਲੀ ਹੈ ਨਾ, ਤੇਰੇ ਅੰਤःਕਰਨ ਦੇ ਅੰਦਰ ਸਤ ਸੰਤੋਖ ਦਇਆ ਧਰਮ ਵਿਚਾਰ, ਇਹਦੇ ਵਿੱਚ ਤੈਨੂੰ ਸਾਰੇ ਸੁੱਖ ਪ੍ਰਾਪਤ ਹੋਣਗੇ। ਤੇਰੀ ਮੰਡਲੀ ਜਗਿਆਸੂਆਂ ਦੀ ਜਿਹੜੀ ਹੈ, ਉਹਨੂੰ ਵੀ ਸਾਰੇ ਸੁੱਖ ਪ੍ਰਾਪਤ ਹੋਣਗੇ।
ਤੇਰਾ ਮਨ ਤਨ ਆਰੋਗ।
ਤੇਰਾ ਮਨ ਵੀ ਤਨ ਵੀ ਹੰਕਾਰ ਆਦਿਕ ਅਗਿਆਨ ਆਦਿਕ ਰੋਗ ਤੋਂ ਰਹਿਤ ਰਹੇਗਾ।
ਗੁਣ ਗਾਵੋ ਨਿਤ ਰਾਮ ਕੇ।
ਨਿਤਾ ਪ੍ਰਤੀ ਰਾਮ ਪਰਮੇਸ਼ਰ ਦੇ ਗੁਣਾਨੁਵਾਦ ਗਾਇਆ ਕਰੋ।
ਇਹ ਅਵਖਦ ਜੋਗ।
ਇਹੋ ਹੀ ਦਵਾਈ ਲਾਇਕ ਹੈ ਸਾਰਿਆਂ ਵਿਕਾਰਾਂ ਨੂੰ ਨਾਸ਼ ਕਰਨ ਵਾਸਤੇ।
ਆਏ ਬਸਹੁ ਘਰ ਦੇਸ ਮਹਿ,
ਆਓ ਬਸਣਾ ਕਰੋ ਘਰ ਸਾਧ ਸੰਗਤ ਵਿੱਚ, ਦੇਸ ਦੇਵੀ ਸੰਪਦਾ ਵਿੱਚ, ਜਾਂ ਆ ਕੇ ਵਸਣਾ ਕਰੋ। ਜੋ ਪਰਮੇਸ਼ਰ ਦਾ ਸਾਧ ਸੰਗਤ ਰੂਪੀ ਦੇਸ਼ ਹੈ, ਤੇ ਉਹ ਦੇਸ਼ ਵਿੱਚ ਵਸ ਕੇ ਘਰ ਸਰੂਪ ਚ ਆ ਕੇ ਵਸਣਾ ਕਰੋ। ਸਾਧਨ ਜਿਹੜੇ ਹੈ ਦੇਸ਼ ਅੰਗ ਹਨਗੇ ਤੇ ਘਰ ਸਰੂਪ ਹੈ। ਆ ਕੇ ਸਾਧਨਾ ਦੇ ਸੰਪੰਨ ਹੋ ਕੇ ਸਰੂਪ ਰੂਪੀ ਘਰ 'ਚ ਵਸਣਾ ਕਰੋ।
ਇਹ ਭਲੇ ਸੰਜੋਗ।
ਇਹ ਭਲਾ ਭਾਈ ਤੁਹਾਨੂੰ ਸੰਯੋਗ, ਇਹ ਸਮਾਂ ਮਿਲਿਆ ਹੈ ਪ੍ਰਾਪਤੀ ਦਾ, ਮੇਲ ਦਾ।
ਨਾਨਕ ਪ੍ਰਭ ਸੋ ਪ੍ਰਸੰਨ ਭਏ,
ਭਲਾ ਗੁਰੂ ਸਾਹਿਬ ਦੇ ਨਾਲ ਮਿਲਣ ਦਾ ਸੰਯੋਗ ਮਿਲਿਆ ਹੈ ਤੁਹਾਨੂੰ।
ਨਾਨਕ ਪ੍ਰਭ ਸੋ ਪ੍ਰਸੰਨ ਭਏ,
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਤੇ ਪ੍ਰਭੂ ਅਕਾਲ ਪੁਰਖ ਜੀ ਸੋ ਭਲੀ ਪ੍ਰਕਾਰ ਪ੍ਰਸੰਨ ਹੋ ਗਏ ਹੈ, ਉਹਨਾਂ ਦੇ ਵਿਛੋੜੇ ਆਦਿਕ ਸਭ ਨਾਸ ਹੋ ਗਏ, ਲਹਿ ਗਏ।
ਲਹਿ ਗਏ ਬਿਯੋਗ।
ਵਿਯੋਗ ਪਾਉਣ ਵਾਲੇ ਜੋ ਭਰਮ ਆਦਿ ਅਗਿਆਨ ਆਦਿਕ ਸੀ।
ਬਿਲਾਵਲ ਮਹੱਲਾ ਪੰਜਵਾ। ਕਾਹੂ ਸੰਗ ਨਾ ਚਾਲਹੀ,
ਮਹਾਰਾਜ ਸਾਹਿਬ ਰਾਗਮਈ ਉਪਦੇਸ਼ ਦਿੰਦੇ ਹਨ, ਹੇ ਪਿਆਰਿਓ, ਕਿਸੇ ਦੇ ਨਾਲ ਵੀ ਕੋਈ ਪਦਾਰਥ ਨਹੀਂ ਚੱਲੇਗਾ।
ਮਾਇਆ ਜੰਜਾਲ।
ਇਹ ਮਾਇਆ ਨੂੰ ਜੰਜਾਲ ਬੰਧਨੀ ਪਾਏ ਹੋਏ ਆ ਸਾਰਿਆਂ ਨੂੰ, ਸਭ ਮਾਇਆ 'ਚ ਫਸੇ ਜਿੰਨੇ ਜੀਵ ਹੈ, ਕਿਸੇ ਦੇ ਨਾਲ ਕੋਈ ਪਦਾਰਥ ਨਾ ਗਿਆ ਨਾ ਜਾਣਾ ਹੈ।
ਊਠ ਸਿਧਾਰੇ ਛਤਰਪਤ,
ਵੇਖੋ, ਛਤਰਪਤੀ ਚੱਕਰਵਰਤੀ ਪਾਤਸ਼ਾਹ ਵੀ ਉੱਠ ਕੇ ਦੁਨੀਆ ਤੋਂ ਚਲੇ ਗਏ।
ਸੰਤਨ ਕੈ ਖਿਆਲ।
ਜਿਹੜੇ ਸੰਤਾਂ ਦੇ ਖਿਆਲ 'ਚ ਮਗਰ ਲੱਗੇ ਰਹਿੰਦੇ ਸੀ, ਜਿਵੇਂ ਸਾਧ ਸੰਗਤ ਜੀ ਰਿਸ਼ੀ ਜਿਹੜੇ ਤਪ ਕਰਦੇ ਸੀ ਰਾਵਣ ਦੇ ਦੇਸ਼ ਵਿੱਚ, ਉਹਨਾਂ ਰਿਸ਼ੀਆਂ ਦੇ ਕੋਲੇ ਦੈਂਤ ਭੇਜੇ ਕਿ ਹੇ ਰਿਸ਼ੀਓ, ਮੈਨੂੰ ਕੋਈ ਟੈਕਸ ਦਿਓ, ਤੁਸੀਂ ਮੇਰੇ ਰਾਜ ਵਿੱਚ ਤਪ ਕਰਦੇ ਹੋ। ਰਿਸ਼ੀ ਕਹਿੰਦੇ, ਹੇ ਰਾਵਣ, ਸਾਡੇ ਪਾਸ ਤਾਂ ਕੋਈ ਟੈਕਸ ਦੇਣ ਨੂੰ ਕੋਈ ਚੀਜ਼ ਨਹੀਂ। ਕਹਿੰਦੇ ਜੋ ਕੁਛ ਹੈ ਤੁਹਾਡੇ ਕੋਲ ਦਿਓ। ਕਹਿਣ ਲੱਗੇ ਸਾਡੇ ਸਰੀਰ ਦਾ ਖੂਨ ਹੈ, ਇਹ ਲੈ ਲਾ। ਇਹ ਕਹਿੰਦਾ ਚੰਗਾ ਖੂਨ ਹੀ ਕੱਢ ਦਿਓ। ਰਿਸ਼ੀਆਂ ਦੇ ਕੋਲੇ ਨਸਤਰਾਂ ਦੇ ਕੇ ਰਾਖਸ਼ ਭੇਜਤੇ, ਰਿਸ਼ੀਆਂ ਨੂੰ ਖੂਨ ਆਪਦਾ ਕੱਢ ਕੇ ਨਿਚੋੜਤਾ। ਫਿਰ ਇਸ ਨੇ ਕੀ ਕੀਤਾ ਵੀ ਇਹ ਤਾਂ ਰਿਸ਼ੀਆਂ ਦਾ ਖੂਨ ਮੈਨੂੰ ਖਰਾਬ ਨਾ ਕਰੇ। ਉਸ ਵੇਲੇ ਜਨਕ ਰਾਜੇ ਦੀ ਪੁਰੀ ਵਿੱਚ ਜਾ ਕੇ ਦੱਬਿਆ ਆਇਆ ਸੀ। ਜਨਕ ਰਾਜੇ ਦੀ ਪੁਰੀ 'ਚ ਪੈ ਗਿਆ ਕਾਲ। ਕਾਲ ਪੈਣ ਤੋਂ ਜਨਕ ਰਾਜੇ ਨੂੰ ਜੋਤਸ਼ੀਆਂ ਨੇ ਦੱਸਿਆ ਕਿ ਸੋਨੇ ਦਾ ਹਲ ਬਣਾ ਕੇ ਰਾਜਾ ਤੂੰ ਆਪ ਵਾਹ ਤੇ ਫੇਰ ਕਾਲ ਚੱਕਿਆ ਜਾਊ। ਜੋ ਸੋਨੇ ਦਾ ਹਲ ਬਣਾ ਕੇ ਜਨਕ ਫੇਰਨ ਲੱਗਾ, ਉਸ ਧਰਤੀ ਦੇ ਵਿੱਚੋਂ ਸਾਧ ਸੰਗਤ ਜੀ ਇੱਕ ਘੜਾ ਮਿਲਿਆ। ਉਸ ਘੜੇ ਦੇ ਵਿੱਚੋਂ ਉਹ ਜਿਹੜਾ ਰਿਸ਼ੀਆਂ ਦਾ ਲਹੂ ਸੀ, ਉਹਦੀ ਕੰਨਿਆ ਬਣੀ ਹੋਈ ਜਿਹੜੀ ਸੀਤਾ ਸੀ, ਉਹ ਜੰਮੀ ਸਾਧ ਸੰਗਤ ਜੀ। ਸੋ ਉਹ ਸੀਤਾ ਨੂੰ ਰਾਮਚੰਦਰ ਦੇ ਨਾਲ ਵਿਆਹਿਆ ਤੇ ਬਾਕੀ ਦੇ ਭਰਾਵਾਂ ਨੂੰ ਤਿੰਨ ਲੜਕੀਆਂ ਹੋਰ ਸੀਗੀਆਂ, ਜੋ ਜਨਕ ਰਾਜਾ ਦੀਆਂ ਲక్ష్ਮਣ ਨੂੰ, ਸ਼ਤਰਘਨ ਨੂੰ, ਭਰਤ ਨੂੰ ਉਹ ਵਿਆਹੀਆਂ। ਉਹ ਫਿਰ ਸੀਤਾ ਜਿਹੜੀ ਸੀ ਉਸ ਨੂੰ ਚੁਰਾ ਕੇ ਰਾਵਣ ਗਿਆ ਤੇ ਇਸ ਪ੍ਰਕਾਰ ਰਾਵਣ ਨੇ ਲੰਕਾ ਸਣੇ ਸਭ ਕੁਝ ਹੀ ਗਵਾ ਲਿਆ ਆਪਣਾ। ਇਹ ਹਾਲਤ ਹੋਈ। ਇਹ ਛਤਰਪਤੀ ਜਿਹੜੇ ਆ ਨਾ ਉੱਠ ਕੇ ਚਲੇ ਗਏ। ਇਹ ਸੰਤਾਂ ਦੇ ਖਿਆਲ 'ਚ ਪਏ ਰਹਿੰਦੇ ਸੀ, ਜਿਹੜਾ ਰਿਖੀਆਂ ਦਾ ਵੀ ਖੂਨ ਨਿਚੋੜ ਨਿਚੋੜ ਕੇ ਮੰਗਦੇ ਸੀ, ਉਹ ਵੀ ਅੰਤ ਨੂੰ ਸਾਧ ਸੰਗਤ ਜੀ ਚਲੇ ਗਏ ਦੁਨੀਆ ਤੋਂ, ਉਹ ਵੀ ਕਾਇਮ ਨਹੀਂ ਰਹੇ ਹਨ। ਇਸੇ ਪ੍ਰਕਾਰ ਇਹ ਗੱਲ ਸੰਤਾਂ ਦੇ ਖਿਆਲ 'ਚ ਹੈ, ਬਾਕੀ ਦੇ ਲੋਕ ਨਹੀਂ ਮੰਨਦੇ। ਬਾਕੀ ਦੇ ਲੋਕ ਤਾਂ ਕਹਿੰਦੇ ਆ ਵੀ ਅਸੀਂ ਕਾਇਮ ਰਹਾਂਗੇ। ਇਹ ਮਹਾਂਪੁਰਖਾਂ ਦੇ ਸੰਤਾਂ ਦੇ ਖਿਆਲ ਹੈ। ਹੋਰ ਕੌਣ ਵਿਰਾਗ ਦਾ ਖਿਆਲ ਧਾਰਨ ਕਰਦਾ ਸੰਤਾਂ ਤੋਂ ਬਿਨਾਂ? ਊਠ ਸਿਧਾਰੇ ਛਤਰਪਤ, ਉੱਠ ਕੇ ਚਲੇ ਗਏ ਛਤਰਾਂ ਵਾਲੇ ਪਤੀ। ਕੌਣ? ਜਿਹੜੇ ਸੰਤ ਤਨ ਕੇ ਖਿਆਲ, ਜਿਹੜੇ ਸੰਗ ਭਲੀ ਪ੍ਰਕਾਰ ਸਰੀਰ ਦੇ ਖਿਆਲ 'ਚ ਹੀ, ਪਾਲਣ ਪੋਸ਼ਣ 'ਚ ਹੀ, ਆਪ ਦੀ ਵਡਿਆਈ ਕਰਾਉਣ 'ਚ ਹੀ, ਰਾਜ ਨੂੰ ਜਿੱਤਣ ਵਿੱਚ ਹੀ, ਆਪਦੇ ਤਨ ਦੇ ਖਿਆਲ 'ਚ ਹੀ ਪਏ ਰਹਿੰਦੇ ਸੀ। ਉਹ ਪੁਰਖ ਸੰਤਾਂ ਮਹਾਂਪੁਰਖਾਂ ਦੇ ਖਿਆਲ ਅਨੁਸਾਰ ਉੱਠ ਕੇ ਦੁਨੀਆ ਤੋਂ ਕੂਚ ਕਰ ਗਏ ਹਨ।
ਰਹਾਉ ਅਹੰ ਬੁੱਧ ਕੋ ਬਿਨਸਨਾ,
ਇਹ ਜਿਹੜੀ ਹੰਕਾਰ ਵਾਲੀ ਬੁੱਧੀ, ਇਹਦੇ ਨਾਲ ਤਾਂ ਨਾਸ ਹੀ ਹੋਣਾ ਭਾਈ ਸਾਰਿਆਂ ਨੇ।
ਇਹ ਧੁਰ ਕੀ ਢਾਲ।
ਇਹ ਧੁਰ ਦੀ ਢਾਲ ਰੀਤੀ ਹੈ, ਮਰਜ਼ਾਦਾ ਹੈ।
ਬਹੁ
ਪਹਿਲਾਂ ਤੋਂ ਆਦਿ ਪਰਮੇਸ਼ਰ ਦੀ ਇਹ ਮਰਜ਼ਾਦਾ ਕਾਇਮ ਕੀਤੀ ਹੋਈ ਹੈ।
ਜੋਨੀ ਜਨਮਹਿ ਮਰਹਿ,
ਉਹ ਜੀਵ ਬਾਹਲੀਆਂ ਜੂਨਾਂ 'ਚ ਪੈਂਦੇ ਐ, ਜੰਮਦੇ ਮਰਦੇ ਰਹਿੰਦੇ ਹਨ ਵਾਰ-ਵਾਰ।
ਵਿਖਿਆ ਬਿਕਰਾਲ।
ਜਿਹੜੇ ਵਿਖਿਆ ਮਾਇਆ ਪਰ ਬਕਰਾਲ ਖਰਾਬ ਕਰਨ ਵਾਲੀ 'ਚ ਬਕਰਾਲ ਭਿਆਨਕ ਹੁੰਦੇ ਹਨਗੇ। ਵਿਸ਼ਿਆਂ ਦੇ ਵਿੱਚ ਬਕਰਾਲ ਭੈਦਾਇਕ ਹੋ ਰਹੇ ਹਨ।
ਸਤ ਬਚਨ ਸਾਧੂ ਕਹੈ,
ਸਤਿਗੁਰੂ ਜੀ ਕਹਿੰਦੇ ਮਹਾਤਮਾ ਜਿਹੜੇ ਹਨ ਸ੍ਰੇਸ਼ਟ ਪਿਆਰੇ, ਉਹ ਇਹ ਸੱਚੇ ਵਚਨ ਕਹਿੰਦੇ ਹਨ ਜੀਆਂ ਦੇ ਭਲੇ ਵਾਸਤੇ।
ਨਿਤ ਜਪਹਿ ਗੋਪਾਲ।
ਆਪ ਨਿਤਾ ਪ੍ਰਤੀ ਗੋਪਾਲ ਨੂੰ ਜਪਦੇ ਐ ਤੇ ਹੋਰਨਾਂ ਦੇ ਭਲੇ ਵਾਸਤੇ ਸਤਨਾਮ ਦੇ ਬਚਨ ਉਪਦੇਸ਼ ਕਹਿੰਦੇ ਹਨ।
ਸਿਮਰ ਸਿਮਰ ਨਾਨਕ ਤਰੇ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਜਿਨ੍ਹਾਂ ਨੇ Simran ਪਰਮੇਸ਼ਰ ਦੇ ਨੂੰ ਸਿਮਰਿਆ ਹੈ, ਉਹ ਸੰਸਾਰ ਤੋਂ ਤਰ ਗਏ, ਮੁਕਤ ਹੋ ਗਏ।
ਹਰ ਕੇ ਰੰਗ ਲਾਲ।
ਹਰੀ ਦੇ ਰੰਗ ਕਰਕੇ ਲਾਲ ਪ੍ਰੇਮੀ ਬਣ ਗਏ ਉਹ ਮਹਾਰਾਜ ਦੇ। ਹਰੀ ਦੇ ਪ੍ਰੇਮ ਕਰਕੇ ਲਾਲ ਗਿਆਨ ਵਾਲੇ ਰੰਗ ਵਾਲੇ ਹੋ ਗਏ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ।
ਬਿਲਾਵਲ ਮਹੱਲਾ ਪੰਜਵਾ। ਸਹਿਜ ਸਮਾਧ ਆਨੰਦ ਸੂਖ।
ਸਾਧ ਸੰਗਤ ਜੀ, ਸਹਿ ਸਰੂਪ ਦੀ ਸਮਾਧੀ ਲੱਗੀ ਰਹਿੰਦੀ ਉਹਨਾਂ ਪੁਰਖਾਂ ਦੇ ਅੰਦਰ। ਸੰਭਾਇ ਆਦਿਕ ਇਸ ਪ੍ਰਕਾਰ ਦੀਆਂ ਸਮਾਧੀਆਂ ਜਿਹੜੀਆਂ ਹਨ, ਇੱਕ ਤਾਂ ਸਾਧ ਸੰਗਤ ਜੀ ਜਿਹੜੀਆਂ ਸਮਾਧੀਆਂ ਹਨ, ਸੂਰਜ ਦਾ ਧਿਆਨ ਕਰਨਾ, ਇਹ ਸਮਾਧੀ ਕਰਦੇ ਆ ਕੋਈ, ਅੱਗੇ ਦਿਸਣ ਵਾਲੀਆਂ ਚੀਜ਼ਾਂ ਨੂੰ ਧਿਆਉਂਦੇ ਰਹਿਣਾ, ਸਮਾਧੀਆਂ ਲਾਉਂਦੇ ਆ। ਇਹਨਾਂ ਸਾਰੀਆਂ ਸਮਾਧੀਆਂ ਨਾਲੋਂ ਸਾਬਕਲਪ ਸਮਾਧੀਆਂ ਹਨ ਇਹ। ਫਿਰ ਇਹਨਾਂ ਦੇ ਵਿੱਚ ਸਾਬਕਲਪ ਸਮਾਧੀਆਂ ਦੇ ਵਿੱਚ ਕਿਸੇ ਚੀਜ਼ ਦਾ ਕੋਈ ਸਾਧ ਸੰਗਤ ਜੀ ਕਿਸੇ ਪ੍ਰਕਾਰ ਕੋਈ ਕਲਪ ਕੇ, ਜਿਵੇਂ ਠਾਕੁਰਾਂ ਨੂੰ ਗੰਡਕਾ ਨਦੀ ਦੇ ਠਾਕਰਾਂ ਦੇ ਵਿੱਚ ਵਿਸ਼ਨੂੰ ਭਗਵਾਨ ਦੀ ਮੂਰਤ ਨੂੰ ਕਲਪ ਕੇ ਧਿਆਨ ਕਰਦੇ ਹੈ, ਕੋਈ ਸ਼ਿਵ ਜੀ ਦੇ ਲਿੰਗ ਵਿੱਚ ਸ਼ਿਵ ਜੀ ਨੂੰ ਕਲਪ ਕੇ ਧਿਆਨ ਕਰਦੇ ਹੈ, ਕੋਈ ਪਾਰਵਤੀ ਦੀ ਜੂਨ ਨੂੰ ਕਲਪ ਕੇ ਧਿਆਨ ਕਰਦੇ ਹੈ। ਇਹ ਸਮਾਧੀਆਂ ਨਹੀਂ ਹਨ, ਇਹ ਸਾਬ ਕਲਪ ਸਮਾਧੀਆਂ ਹਨ। ਵਾਰ-ਵਾਰ ਜੂਨਾਂ ਚ ਆਉਣਗੇ ਐਸੇ ਪੁਰਖ। ਸੋ ਮਹਾਰਾਜ ਕਹਿੰਦੇ ਸਹਿਜ ਸਮਾਧ, ਜਿਨ੍ਹਾਂ ਨੂੰ ਸਹਿਜੇ ਸਰੂਪ ਦੀ ਸਮਾਧ ਲੱਗੀ ਹੋਈ ਹੈ। ਸਰਬ ਸਗਲ ਭਵਨ ਮੂਰਤ ਏਕਾ ਮੁਖ ਤੇ ਸਗਲ ਭਵਨ ਕੀ ਮੂਰਤ ਏਕਾ। ਇਸ ਤਰ੍ਹਾਂ ਸਹਿਜ ਸਰੂਪ ਦੀ ਸਮਾਧੀ ਜਿਨ੍ਹਾਂ ਦੀ ਲੱਗੀ ਹੈ, ਉਹਨਾਂ ਨੂੰ ਆਨੰਦ ਸਰੂਪ ਦਾ ਸੁੱਖ ਪ੍ਰਾਪਤ ਹੋਇਆ ਹੈ।
ਪੂਰੇ ਗੁਰ ਦੀਨ।
ਇਹ ਪੂਰਿਆਂ ਗੁਰਾਂ ਨੂੰ ਬਖਸ਼ਿਸ਼ ਕੀਤੀ ਹੈ, ਹਰ ਇੱਕ ਦੇ ਹੱਥ ਨਹੀਂ ਇਹ ਦਾਤ ਆਈ ਹੈ।
ਸਦਾ ਸਹਾਈ ਸੰਗ ਪ੍ਰਭ।
ਹੇ ਭਾਈ, ਮੇਰਾ ਵਾਹਿਗੁਰੂ ਸਦਾ ਸਦਾ ਸਹਾਇਤਾ ਕਰਨ ਵਾਲਾ ਹੈ ਉਹਨਾਂ ਦੀ, ਤੇ ਹਰ ਵਕਤ ਅੰਗ ਸੰਗ ਰਹਿਣ ਵਾਲਾ ਮੇਰਾ ਵਾਹਿਗੁਰੂ।
ਅੰਮ੍ਰਿਤ ਗੁਣ ਚੀਨ।
ਇਹ ਗੁਣ ਸਾਰੇ ਅੰਮ੍ਰਿਤ ਵਿੱਚ ਹੈ। ਜੋ ਗੁਰੂ ਕਾ ਅੰਮ੍ਰਿਤ ਛਕਦਾ ਹੈ ਉਹ ਗੁਰੂ ਵਾਲਾ ਬਣ ਜਾਂਦਾ ਹੈ, ਅਤੇ ਅੰਮ੍ਰਿਤ ਨਾਮ ਵਿੱਚ ਇਹ ਸਾਰੇ ਗੁਣ ਗਿਆਨ ਆਦਿ ਹਨ, ਜਾਣਨਾ ਕਰੋ।
ਰਹਾਉ। ਜੈ ਜੈਕਾਰ ਜਗਤਰ ਮਹਿ।
ਉਹਨਾਂ ਦੀ ਜੈ ਜੈਕਾਰ ਹੁੰਦੀ ਹੈ ਸਾਰੇ ਸੰਸਾਰ ਦੇ ਵਿੱਚ।
ਲੋਚਹਿ ਸਭ ਜੀਆ।
ਸਾਰੇ ਜੀ ਉਹਨਾਂ ਦੇ ਦਰਸ਼ਨਾਂ ਨੂੰ ਲੋਚਦੇ ਆ, ਚਾਹੁੰਦੇ ਕਿ ਕਦੋਂ ਦਰਸ਼ਨ ਹੋਣ।
ਸੋ ਪ੍ਰਸੰਨ ਭਏ ਸਤਿਗੁਰ ਪ੍ਰਭੂ।
ਸੋ ਭਲੀ ਪ੍ਰਕਾਰ ਪ੍ਰਸੰਨ ਜਿਨ੍ਹਾਂ ਤੇ ਸਤਿਗੁਰੂ ਪਰਮੇਸ਼ਰ ਆਪ ਹੋਏ ਹਨ, ਉਹਨਾਂ ਨੂੰ ਸਾਧ ਸੰਗਤ ਜੀ ਕਿਸੇ ਪ੍ਰਕਾਰ ਦਾ ਕੋਈ ਵਿਘਨ ਨਾ ਕਖਾਇ ਦੋਖ ਦਾ, ਨਾ ਰਾਗ ਦ્વੈਖ ਆਦਿਕਾਂ ਦਾ, ਕਿਸੇ ਪ੍ਰਕਾਰ ਦਾ ਵਿਘਨ ਨਹੀਂ ਹੁੰਦਾ ਹੈ ਲੋਕ ਪਰਲੋਕ ਦਾ।
ਕਛ ਬਿਗਨ ਨਾ ਥੀਆ। ਜਾ ਕਾ ਅੰਗ ਦਇਆਲ ਪ੍ਰਭ।
ਜਿਨ੍ਹਾਂ ਦਾ ਅੰਗ ਪੱਖ ਕਰਨ ਵਾਲਾ ਨਾ ਦਿਆਲੂ ਪਰਮੇਸ਼ਰ ਆਪ,
ਤਾ ਕੇ ਸਭ ਦਾਸ।
ਉਹਦੇ ਸਾਰੇ ਸੇਵਕ ਬਣ ਜਾਂਦੇ ਹਨ।
ਸਦਾ ਸਦਾ ਵਡਿਆਈਆ।
ਸਤਿਗੁਰੂ ਜੀ ਕਹਿੰਦੇ ਨੇ ਸਦਾ ਵਾਸਤੇ ਰਹਿਣ ਵਾਲੀਆਂ ਜਿਹੜੀਆਂ ਵਡਿਆਈਆਂ ਹਨ, ਇਹ ਸਤਿਗੁਰੂ ਨਾਨਕ ਦੇਵ ਜੀ ਦੇ ਪਾਸੋਂ ਪ੍ਰਾਪਤ ਹੁੰਦੀਆਂ ਹੈ ਉਹਨਾਂ ਦੇ ਤਾਈਂ।
ਨਾਨਕ ਗੁਰ ਪਾਸ।